ਨੁਆਈ ਇਹ ਜਦ ਆ ਬੀਰ ਨੰਗਾਂ ਦੇ ਇੱਥੇ ਕੁੱਤੇ ਫੜਲੇ ਅੱਛਾ ਕਿੰਨੇ ਕੁੱਤੇ ਨੇ ਦੋ ਕੁੱਤੇ ਕਿੱਥੇ ਰਹਿੰਦੇ ਆ ਸਾਹਮਣੇ ਕੋਲ ਅੱਛਾ ਹੋਰ ਵੀ ਕਿਸੇ ਨੂੰ ਵੱਡੇ ਆ ਉਹਨਾਂ ਨੇ ਕੁੱਤੇ ਅੱਗੇ ਜਾਂਦੇ ਵੱਡੇ ਕਿ ਨਹੀਂ ਕੀ ਉਹ ਘਰ ਰੱਖੇ ਉਹਨਾਂ ਨੇ ਕੁੱਤੇ ਸਾਰੇ ਵੱਡੇ ਆ ਇੱਥੇ ਰੱਖੇ ਹੋਏ ਜਨ ਆ ਠਾਕੇ ਉੱਧਰ ਵੱਡੀ ਬੇ ਫੋੜ ਕੇ ਨਾ ਵੱੜਦੀ ਤੁਸੀਂ ਮਾਤਾ ਤੁਹਾਨੂੰ ਛਡਾਇਆ ਕਿ ਇਹਨੇ ਕਿਦੋਂ ਕੁੱਤੇ ਪਏ ਹਾਂ ਨਹੀਂ ਕੋਈ ਕਰਨਾ ਟਿਕ ਵੜ ਗਿਨੇ ਆਪੀ ਗੁਣ ਜੀਆਂ ਨੂੰ ਕੀ ਨਾਮ ਜੱਪਣਾ ਰਾਜਵਿੰਦਰ ਕੌਰ ਕਿੱਥੋਂ ਦੇ ਰਹਿਣਗੇ ਅਸੀਂ ਐਚ ਐਮ ਐਚ ਐਮ ਫਲੈਟ 106 ਹੈ ਇਹ ਗੱਲ ਬਾਤ ਹੈ ਕਿ ਦਿੱਕਤ ਆ ਰਹੀ ਤੁਹਾਨੂੰ ਗੱਲ ਬਾਤ ਇਹ ਆ ਕਿ ਅਸੀਂ ਜਦੋਂ ਦੇ ਇੱਥੇ ਰਹਿ ਰਹੇ ਹਾਂ ਅਸੀਂ ਬੜੀ ਸਾਰਿਆਂ ਅਗੇ ਰਿਕਵੈਸਟ ਵੀ ਕੀਤੀ ਆ ਤੇ ਸਾ ਅਸੀਂ ਕੁੱਤਿਆਂ ਤੋਂ ਡਰਦੇ ਅਸੀਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ ਕਿੰਨਾ ਵੀ ਖਤਰਾ ਹੈਗਾ ਬਹੁਤ ਜ਼ਿਆਦਾ ਭਾਜੀ ਇੱਥੇ 10-12 ਕੁੱਤੇ ਆ ਇੱਕ ਕੁੱਤਾ ਮਨੇਗਾ ਕੁੱਤੇ ਕੱਟਦੇ ਆ ਦੂਜੀ ਮੇਨ ਗੱਲ ਆ ਕੁੱਤੇ ਕੱਟਦੇ ਆ ਕੁੱਤੇ ਨੇ ਖੁਦ ਮੈਨੂੰ ਕਟਿਆ ਵਾ ਮੇਰੇ ਦੇਵਰ ਨੂੰ ਕਟਿਆ ਵਾ ਇਹ ਗਲੀ ਦੇ ਕੁੱਤੇ ਹੀ ਕਿਸ ਨੇ ਰੱਖਿਆ ਇਹ ਗਲੀ ਦੇ ਕੁੱਤੇ ਆ ਅਵਾਰਾ ਕੁੱਤੇ ਆ ਗਲੀ ਦੇ ਤੇ ਅੱਜ ਇੱਕ ਬਜ਼ੁਰਗ ਲੇਡੀ ਨੂੰ ਕੱਟਤਾ ਉਹ ਆਈ ਹੀ ਇੱਥੇ ਗਲੀ ਦੇ ਵਿੱਚ ਕੰਮ ਕਰਨ ਵਾਸਤੇ ਤੇ ਉਹਨੂੰ ਕੱਟ ਦਿੱਤਾ ਇਹਨਾਂ ਨੇ ਤੇ ਉਹ ਉੱਪਰ ਲਿਆ ਨੇ ਫੇਰ ਆਣ ਕੇ ਉਹਨੂੰ ਛਡਾਇਆ ਵਾ ਬਿਲਕੁਲ ਬਜ਼ੁਰਗਵਾਹ ਕਿੰਨੇ ਕਿ ਖਤਰਨਾਕ ਕੁੱਤੇ ਹੈ ਕਿੰਨਾ ਕ ਕੁੱਤੇ ਤਾਂ ਬਹੁਤ ਜ਼ਿਆਦਾ ਖਤਰਨਾਕ ਕੁੱਤੇ ਤਾਂ ਛੋਟੇ ਨਾਲ ਵੀ ਡਰਦੇ ਨਹੀਂਗੇ ਪਹਿਲਾਂ ਵੀ ਕਿਸੇ ਨੂੰ ਕੱਟ-ਕੁੱਟ ਚੁੱਕੇ ਜੀ ਕੁੱਤੇ ਬਹੁਤ ਜ਼ਿਆਦਾ ਨੂੰ ਕਟਿਆ ਵਾ 6 ਜਾਨਿਆਂ ਨੂੰ ਕਟਿਆ ਵਾ ਇਹਨਾਂ ਨੇ ਇੱਕ ਜਾਨੇ ਨੂੰ ਨਹੀਂ ਕਟਿਆ ਤੁਸੀਂ ਪ੍ਰਸ਼ਾਸਨ ਨੂੰ ਕਦੇ ਅਪੀਲ ਕੀਤੀ ਪ੍ਰਸ਼ਾਸਨ ਕੋਲ ਵੀ ਗਏ ਅਸੀਂ ਨਗਰ ਨਿਗਮ ਦੇ ਵੀ ਗਏ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਿਸੇ ਨੇ ਵੀ ਕੀਤੀ ਕੋਈ ਨਹੀਂ ਆਇਆ ਅਹੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਇੱਕ ਜਿਹੜੇ ਕੁੱਤੇ ਘੱਟ ਰਹੇ ਆ ਅਵਾਰਾ ਕੁੱਤੇ ਇਹਨਾਂ ਨੂੰ ਸਾਡੀ ਗਲੀ ਚੋਂ ਚੁੱਕੋ ਇਹ ਗਲੀ ਕਿਹੜੀ ਹੈ ਜੀ ਇਹ ਗਲੀ ਐਚ ਐਮ ਫਲੈਟ ਵਾਲੀ ਚੋਪੜਾ ਪੀ ਸੀਓ ਵਾਲੀ ਗਲੀ ਸਿਰਫ ਇਹੀ ਗਲੀ ਹੈ ਹਾਊਸਿੰਗ ਬੋਰਡ ਕਲੋਨੀ ਅੱਜ ਤੋਂ ਹੀ ਕੰਪਲੇਨਟ ਕੀਤੀ ਕੋਈ ਅੱਜ ਅਹੀਂ ਪੁਲਿਸ ਥਾਣੇ ਗਏ ਸੀਗੇ ਡੀ ਬਲੌਗ ਚ ਠੀਕ ਐਟੀਮ ਗੇਰਾਸਾ ਗੋਹਣਾ ਕਰਕੇ ਤੇ ਨਾ ਤੇ ਇਹ ਹੋ ਵੀ ਨਹੀਂ ਰਹੀ ਤੇ ਨੂੰ ਬੇਨਤੀ ਕਰਦਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਕਿ ਇਹ ਗਰੇ ਵਰਾ ਕੁੱਤੇ ਨੂੰ ਜਦੋਂ ਰੋਟੀ ਕਾਈ ਜਾਂਦੀ ਹੈ ਉਹ ਇਹਨਾਂ ਨੂੰ ਕੋਠੀ ਹੋਂ ਪਰ ਰੋਕਿਆ ਜਾਂਦੇ ਹੈ ਤੇ ਜੋ ਪਰਟੀ ਕਰ ਜੇਗਾ ਬੁढ़ाई ਹੋਈ ਆ ਉਲਟੇ ਵਾਪਸ ਜਾ ਕੇ ਰੋਟੀ ਖਾਣਾ ਤੇ ਇਹ ਗਰੇ ਵਰਾ ਕੁੱਤੇ ਇਹ ਆ ਕੇ ਰੋਟੀ ਖਾ ਕੇ ਇੱਥੇ ਹੀ ਰਹਿ ਜਾਂਦੇ ਹੈ ਇੱਥੇ ਹੀ ਰਹਿ ਗਏ ਮਕੇ ਆਰਾਮ ਕਰ ਜਾਣ ਨੂੰ ਬਹੁਤ ਆਨੰਦ ਤੇ ਜਾਨੀਆਂ ਦੀ ਘਟ ਚੁੱਕੇ ਆ ਇਹ ਆਇਗਾ ਅੱਗ ਫੇਰ ਮੈਂ ਤੇ ਆਪਣਾ ਇੱਕ ਦਿਨਾਂ ਨੂੰ ਕੱਟਿਆ ਉਹਨੇ ਤੇ ਦੋ ਅੱਗੇ ਵੀ ਇਹ ਬਾਬਾ ਜੀ ਕਈ ਜਿਹੜੀ ਕੱਟਤੀਆਂ ਨੇ ਕੋਤਾਂ ਜੀ ਇਹ ਕੁਪੀ ਅੱਗੇ ਬੜੇ ਬੜੇ ਬੜੀ ਬੜੀਆਂ ਬੜੀਆਂ ਕੱਟਤੀਆਂ ਪਈਆਂ। ਉਹ ਹੀ ਘਰ-ਵਾਰ ਟ੍ਰਕਾਗਾ ਜਿੰਦੇ ਰਹਿੰਦੇ ਰਿਆਂ ਪਰ ਕਾੜੀ ਕੋਈ ਸੁਆਈ ਨਹੀਂ ਹੋ ਰਹੀ। ਕਿ ਜਰੀਆ ਜੇ ਕੁੱਤੇਆਂ ਵੱਲੋਂ ਸੁਦੀਪਾ ਲੱਗਿਆ ਗਿਆ ਹੈ ਕੀ ਮਾਮਲਾ ਹੈ। ਆਓ ਦਾ ਜੀ ਗਲਈ ਤੋਂ ਲੱਗ ਰਹੀ ਸੀ ਉਹ ਕੁੱਤੇ ਵਾਲੇ ਲੱਗਤੀ ਭਾਰਤ ਬਿਜੁਰਗਾ ਪਤਾ ਉਹ ਰਹੋਦੇ ਹੈ ਬਾਬਾ 70 ਕਸਾਲ ਹੈ ਜੀ। ਅਰਗੇਰੀਏ ਗਲੀ ਦੇ ਵਿੱਚ ਨੇ ਲੈ ਦੇ ਨੇ ਪੰਜ ਪੰਜ ਕੰਮ ਵਾਲੀ ਆ ਰੁਕਟਿਆ ਕੋ ਕੋਨੇ ਵਾਲੀ ਗਲੀ ਤੇ ਉਹਨੇ ਕਟਿਆ ਉਹਦੇ ਦੌਰ ਦੁਕਟਿਆ ਸਾਰੇਲੇ ਮੂਵੀ ਮੂਵੀ ਬੜਾਈ ਵੀ ਹੈ ਸਾਰੇਲੇ ਅਸੀਂ ਬੜੇ ਵਾਰੀ ਰੁਕਿਆ ਵੀ ਇੱਥੇ ਨਾ ਪਾਇਆ ਕਰ ਉਹ ਪੌਂਦੀ ਆ ਰੁਕੀ ਜਿਹੜੀ ਅਗੇ ਇਸ ਜਮਾਮ ਦੇ ਵਿਦੇਸ਼ ਪ੍ਰਸ਼ਾਸਨ ਨੂੰ ਅਧਿਪਤੀ ਪਾਡਿੰਗ ਐਪਲੀਕੇਸ਼ਨ ਆ ਦਿੱਤੀਗਾ ਪ੍ਰਸ਼ਾਸਨ ਨੂੰ ਕਿਸੇ ਤਰ੍ਹਾਂ ਦੀ ਕੋਈ ਅਜੇ ਤੱਕ ਕਾਰ ਨਹੀਂ ਹਲੇ ਤੱਕ ਤਾੜੀ ਹੈ ਤੇ ਪਿੰਨੀ ਵਾਰ ਪੰਜੇ ਵਾਰ ਬੱਚਿਆਂ ਵੱਡਿਆਂ ਨੂੰ ਕੱਟ ਦਿੱਤੇ ਵਾਰ ਪੰਜ ਛੇ ਲੈ ਡੇਡੂ ਕੱਟ ਕਰ ਦਿੱਤੇ ਇਹ ਦੋ ਕੰਮ ਵਾਲਿਆਂ ਨੂੰ ਇੱਕ ਕੰਮ ਵਾਲੀ ਦੋ ਵਾਰੀ ਇਕੱਠਿਆ ਨੂੰ ਪ੍ਰਚਾਰਕੀ ਸੀ ਅਸੀਂ ਕਹਿ ਰਹੇ ਹਾਂ ਅਟੜੇ ਵਾਰਾ ਕੁੱਤੇ ਸਾਰੇ ਚੁੱਕੇ ਜਾਂ ਤੇ ਇੱਥੇ ਰੋਟੀ ਰੋਟੀ ਕੋਈ ਨਾ ਪਾਈਦਾ